ਆਰਿਆ ਸਾਹਿਬ ਹੋਰ ਬਹੁਤ ਸਾਰੇ ਸੇ ਨੇਤਾ ਤੇਰੇ ਤੁਹਾਡੇ ਚਿੰਤਾਤ ਰਹਿੰਦੇ ਨੇ ਔਰ ਤੁਹਾਡੀਆਂ ਸਮੱਸਿਆਵਾਂ ਨੂੰ ਜਦੋਂ ਮੇਰੇ ਤੱਕ ਪਹੁੰਚਾਉਂਦੇ ਨੇ ਜਾਂ ਸਮੱਸਿਆਵਾਂ ਤੇ ਸਰਕਾਰ ਦੇ ਵਿਚਾਰੇ ਇੱਕ ਪੁਲ ਦਾ ਕੰਮ ਕਰਦੇ ਵੀਰੋ ਕੋਈ ਲਿੰਗਾ ਚੁਬਲੀ ਨਹੀਂ ਕਰਨਾ ਆ ਮੈਂ ਤੇ ਕਿਸੇ ਦੀ ਮੈਂ ਕੁਝ ਗੱਲਾਂ ਗੁਰ ਨਾਲ ਸਾਝੀਆਂ ਕਰੂੰਗਾ ਕਿ ਅੱਪਾਏ ਤੋਂ ਪਹਿਲਾਂ ਕਾਫੀ ਵਾਰ ਉਮੀਦਾਂ ਰੱਖਿਆ ਪਰ ਸਾਰੀਆਂ ਉਮੀਦਾਂ ਪੂਰੀਆਂ ਨਹੀਂ ਹੁੰਦੀਆਂ ਤੁਸੀਂ ਦੇਖ ਲਓ ਜਦੋਂ ਪੋਲਟ ਸੱਪੇ ਜਾਂਦਾ ਹੈ ਚੋਣਾਂ ਦਾ ਉਹਦੇ ਤੇ ਲਿਖਿਆ ਹੁੰਦਾ ਉਮੀਦਵਾਰ ਮਨ ਜੀਤੂ ਤੁਸੀਂ ਉਮੀਦ ਰੱਖਣੀ ਹੈ ਕਿ ਸਾਡੀ ਇਹ ਉਮੀਦ ਪੂਰੀ ਕਰੂਗਾ ਆਪਣੇ ਵੱਲ ਤੋਂ ਕਰੋ ਤਾਂ ਜਿੰਨੇ ਵੀ ਉਮੀਦਵਾਰ ਆਏ ਉਹਨਾਂ ਨੇ ਥੋੜੀਆਂ ਉਮੀਦਾਂ ਤਾਂ ਨਹੀਂ ਪੂਰੀਆਂ ਕੀਤੀਆਂ ਆਪਣੇ ਪਰਿਵਾਰਾਂ ਨੇ ਜਰੂਰ ਕਰਨੀਆਂ ਤੇ ਆਪਣੇ ਰਿਸ਼ਤੇਦਾਰਾਂ ਨੇ ਜਰੂਰ ਕਰਨੀਆਂ ਤੁਹਾਨੂੰ ਸਮਝ ਲਿਆ ਭੇਡਾਂ ਬੱਕਰੀਆਂ ਵਾਂਗੂ 5 ਸਾਲ ਇੱਧਰ ਹੱਟ ਲੋ 5 ਸਾਲ ਇੱਧਰ ਹੱਟ ਲੋ ਹੁਣ ਮੈਂ ਇੱਧਰ ਆ ਗਿਆ ਜੀ ਹੁਣ ਮੈਨਾਂ ਇੱਧਰ ਆਓ ਹੁਣ ਮੈਂ ਇੱਧਰ ਆ ਗਿਆ ਜੀ ਹੁਣ ਮੈਨਾਂ ਇੱਧਰ ਆਓ ਹੁਣ ਮੈਂ ਆ ਬਣ ਗਿਆ ਜੀ ਮੇਰੇ ਪੋਸਟਰ ਲਾਓ ਉਰਮੇ ਆਵਾਬਾਨ ਕੇ ਜੀ ਬਸ ਬਸਤਾ ਪਰ ਕੇ ਲਿਓ ਲੋਕਾਂ ਨੂੰ ਤਾਂ ਘਰ ਚੇ ਲਗਾਰ ਹੀ ਹੁੰਦੇ ਨੇ ਸਾਰੇ ਕਿੱਥੋਂ ਭਰਨ ਬਸਾਂ ਚਲੋ ਜੇ ਮਿਹਨਤੀ ਕੁਝ volunteers ਹੁੰਦੇ ਨੇ ਉਮੀਦ ਹੁੰਦੀ ਆ ਨਾ ਵੀ ਫੇਰ ਕੋਈ ਗੱਲ ਨਹੀਂ ਜਿੱਤੇ ਕਿਤੇ ਛਾਂ ਹੁਣ ਤੁੱਪੇ ਆ ਜਿੱਤੇ ਕਿਤੇ ਛਾਂ ਆਈ ਤਾਂ ਸਾਨੂੰ ਵੀ ਛਾਵੇਂ ਜਾਣ ਦਾ ਮੌਕਾ ਮਿਲੂ ਨਾ ਕੰਮ ਕਰਾਉਣ ਨੂੰ ਬਸਤਾ ਭਰਉਣ ਨੂੰ ਨਾਰੇ ਲਵਾਉਣ ਨੂੰ volunteers ਤੇ workers ਜਦੋਂ ਛਰਮੇ ਜਾਣ ਦਾ ਟਾਈਮ ਆਉਣਾ ਉਦੋਂ ਸਾਡੇ ਪੁੱਤ ਭਤੀਜੇ ਸਾਲੇ ਬੀਜੇ ਆਂਦੇ ਰਿਹਤੇ ਜਾਂ ਸਾਰੇ ਬਸ ਉਹ ਨਹੀਂ ਕੋਈ ਐਸੇ ਕਰਕੇ ਲੋਕ ਜਿਹੜੇ ਨੇ ਉਹ ਇਹਨਾਂ ਤੋਂ ਟੁੱਟੇ ਐ ਜਿਹੜੇ 100 ਕਰੋੜ ਦੀਆਂ ਗੱਡੀਆਂ ਚਲਦੇ ਆ ਤਾਂ ਉਮੀਦਵਾਰ ਡੇਢ ਕਰੋੜ ਦੀ ਗੱਡੀ 'ਚ ਤੋਂ ਜਾਂਦੇ ਐ tote ਐਮਐਲਏ tote tote ਐਲੋਪੀ ਜਿਹੜੇ ਲੋਕ ਨੇ ਵਰਕਰ ਬਲੈਂਡਰ ਨੂੰ ਕਹਿੰਦੇ ਸਾਡਾ ਕੀ ਕਸੂਰ ਹੈ ਅਸੀਂ ਸਾਈਕਲ ਸਕੂਟਰ ਵੀ ਫੜਦੇ ਆਂ ਇਹ ਸਾਡੇ ਕਰਕੇ ਆਪੇ ਦੇ ਦੇ ਦੋੜ ਦਿਆ ਕਰੀਏ ਤੇ ਫਿਰਦੇ ਨੇ ਵੀਰੋ ਫਿਰ ਜਦੋਂ ਹਾਰ ਜਾਂਦੇ ਨੇ ਫਿਰ ਦੂਜੇ 'ਚ ਨੁਕਸ ਕਰਦੇ ਆ ਤੇ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਫਿਰ ਤਾਂ ਮੋਬਾਈਲ ਠੀਕ ਕਰਨ ਵਾਲੇ ਦੁਕਾਨਦਾਰ ਆ ਗਏ ਤੇ ਵਿਧਾਨ ਸਭਾ 'ਚ

ਆਪਣੀ ਕਲਾ ਨਾਲ ਭਾਗ ਰੱਬ ਨੇ ਜੋ ਦਾਤ ਬਖਸ਼ੀ ਥੋੜੀ ਬੋਲ ਉਹਨੇ ਨਾ ਪੂਰੀ ਦੁਨੀਆ 'ਚ ਮਸ਼ਹੂਰੀ ਖੱਟੀ ਇਹ ਮਾੜੀ ਗੱਲ ਹੈ ਜੀ ਕੋ ਮੋਬਾਈਲ ਫੋਨ ਦੀ ਰਿਪੇਅਰ ਦੀ ਦੁਕਾਨ ਕਰਨੀ ਮਾੜੀ ਗੱਲ ਹੈ ਜੀ ਇਹ ਸਾਨੂੰ ਕਹਿੰਦਾ ਬਾਜਵਾ ਇਹ ਕਿੱਥੋਂ ਆ ਗਿਆ ਹੈ ਜਾਂ ਮਟੀਰੀਅਲ ਤੇ ਦੂਜਾ ਸੁਖਵੀਰ ਬਾਦਲ ਉਹ ਕਹਿੰਦਾ ਸਾਰੇ ਮਲੰਗ ਨੇ ਅੱਜਾ ਕੀ ਕੀਤਾ ਕੀਨੇ ਆ ਭਾਈ ਤੁਸੀਂ ਹੀ ਕੀਤਾ ਮਲੰਗ ਸਾਨੂੰ ਆਪ ਤੁਸੀਂ ਰਜਵਾੜੇ ਹੋਗੇ ਵੱਡੀਆਂ ਵੱਡੀਆਂ ਨਹਿਰਾਂ ਤੁਹਾਡੇ ਖੇਤਾਂ 'ਚ ਜਾ ਕੇ ਖਤਮ ਹੋ ਜਾਂਦੀਆਂ ਨੇ ਪਰ ਸਾਨੂੰ ਤਾਂ ਪਾਣੀ ਮਿਲਦਾ ਹੀ ਨਹੀਂ ਉਹ ਜੋ ਤਾਂ ਬੱਕਰੀ ਵੀ ਨਹੀਂ ਪਾਣੀ ਪੀਂਸਰੇ ਵੀ ਜਿਹੜੀ ਨਹਿਰ ਤੁਹਾਡੇ ਕੋਲ ਸੈਪ ਖੇਤ ਨੂੰ ਜਾਂਦੀ ਹੈ ਤੇ ਅਸੀਂ ਤਾਂ ਮਿਲਾਂਗੇ ਆਣਾ ਸੀਗਾ ਆ ਇਹਨਾਂ ਦੀ ਬੋਲੀ ਹੈ ਵੀਰੋ ਕੋਈ ਗਰੀਬ ਜਿੱਤ ਕੇ ਆ ਗਿਆ ਲੋਕਾਂ ਨੇ ਜਿਤਾਤਾ ਨਹੀਂ ਆ ਜੀ ਕਹਿੰਦੇ ਐ ਕਿਵੇਂ ਆ ਗਿਆ ਅਸੀਂ ਜਿੱਤੇ ਹੁੰਨੇ ਆ ਪਰ ਮੈਂ ਕਹਤਾ ਸੀ ਮੈਂ ਕਿਹਾ ਮਿਸਟਰ ਬਾਜਵਾ ਅਕਤਾ ਦੇ ਸਭਾ ਦੇ ਲੱਗਦਾ ਤੂੰ ਮੈਂ ਕੀ ਕਰਾਂ ਬਈ ਮੈਂ ਕੀ ਕਰਾਂ ਜੇ ਉਹਦੀ ਪਾਰਟੀ ਨੇ ਉਹਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਪ੍ਰੂਨ ਰੱਖਿਆ ਕਰਦੀ ਮੇਰਾ ਕੀ ਕਸੂਰ ਹੈ ਤੇ ਤੁਸੀਂ ਬਣ ਕੇ ਵੱਡੇ ਰਜਵਾਨੇ ਪਰ ਸਾਨੂੰ ਇਸ ਗੱਲ ਤੇ ਮਾਣ ਹੈ ਅਸੀਂ ਦੇਸ਼ ਨਹੀਂ ਲੁੱਟਿਆ ਹੋਇਆ ਅਸੀਂ ਕਿਸੇ ਦੇ ਹੱਕ ਨਹੀਂ ਮਾਰੇ ਹੋਏ ਅਸੀਂ ਦੀਵਾਲੀ ਤੋਂ ਇੱਕ ਮਹੀਨਾ ਪਹਿਲਾਂ ਆਪਣੀ ਮਾਂ ਦੁਆਰਾ ਕਢਾਏ ਹੋਏ ਆਟੇ ਦੇ ਬਿਸਕਟ ਖਾਂਦੇ ਸੀ ਸੋਨੇ ਦੇ ਬਿਸਕਟਾਂ ਦਾ ਕੰਮ ਨਹੀਂ ਕਰਦੇ ਸੀ ਸਾਡੇ ਬਾਪੂ ਇਹ ਗੱਲ ਯਾਦ ਰੱਖ ਲਿਓ ਕਿ ਸੋਨੇ ਦੇ ਬਿਸਕੜਾ ਦਾ ਕੰਮ ਕੌਣ ਕਰਦੇ ਸੀ ਹਰ ਦਾ ਕਿਸੇ ਨੂੰ ਬੰਦੇ ਨਹੀਂ ਸਮਝਦੇ ਯਾਰ ਫੁਲਾਨਾ ਖੱਟਚਰ ਹੈ ਫੁਲਾਨਾ ਵਰਬੀੜਾ ਹੈ ਫੁਲਾਨਾ ਹੈ ਇਹਨੇ ਕੋਈ ਇਤੂ ਮੇਰਾ ਕੰਮ ਕਰਨੀ ਕੋਈ ਅੰਤਿ ਪਰਮਾਤਮਾ ਵੀ ਦੇਖਦਾ ਹੈ ਰੱਬ ਦੇਖਦਾ ਹੈ ਵੀ ਭਈ ਚੱਕਾ ਕਿੱਥੇ ਹੋਈ ਜਾਂਦਾ ਉਹ ਬਹੁਤ ਬਲਵਾਨ ਸਭ ਨਿਗਾਹ ਉਹਦੀ ਸਾਡੇ ਕੋਲ ਇੰਨੇ ਬੱਤੀ ਬੱਤੀ ਐਮਐਲਏ ਆਮ ਆਦਮੀ ਪਾਰਟੀ ਸਾਡੇ ਸੰਪਰਕ ਵਿੱਚ ਨੇ ਮੇਰਾ ਆਪ ਦਾ ਭਾਈ ਤਾਂ ਜ਼ਬਰਕ ਵਿੱਚ ਹੈ ਜੀ ਇੱਕੋ ਹੀ ਘਰ ਆ ਪੰਜਾਬ ਵਿੱਚ ਜਿਹਦੇ ਤਹਾਂ ਵਾਲੀ ਮੰਜ਼ਲ ਤੇ ਭਾਜਪਾ ਦਾ ਝੰਡਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਸਾਨੂੰ ਵਫਾਦਾਰੀਆਂ ਸਿਕਾਉਨੇਓ ਸਾਨੂੰ ਬੇਸ਼ਕਤੀਆਂ ਸਿਕਾਉਨੇਓ ਅਸੀਂ ਆਪਣੀ ਮਿਹਨਤ ਨਾਲ ਆਏ ਹੋਇਆ ਇੱਥੇ ਅਸੀਂ ਲੋਕਾਂ ਚਲੇ ਗਏ ਹੋਇਆ ਅਸੀਂ ਲੋਕਾਂ ਜੁਆਇ ਹੋਇਆ ਅਸੀਂ ਬੋਰਾਂ ਦੇ ਟੋਏ ਤਾਂ ਨਿਕਲੇ ਹੋਏ ਸਾਨੂੰ ਨਾ ਸਿਕਾਓ ਇਹ ਤੁਹਾਨੂੰ ਲੱਗਦਾ ਹੋਣਾ ਕਿ ਅਸੀਂ ਇਹੀ ਕੰਮ ਕਰਦੇ ਅਸੀਂ ਤਾਂ ਇੱਕ ਇਹਨਾਂ ਦਾ ਹੋਰ ਪੰਗਾ ਲੀਟਰਾਂ ਦਾ ਇਹਨਾਂ ਜਿਹਨੇ ਜਵਾਕ ਕੀਨੇ ਆ ਸਾਰੇ ਆ ਜਿਹੜੇ ਜਿਹੜੇ ਸੁਖਮੀ ਬਾਦਲ ਆਉਣ ਤਰਾਉ ਕੀ ਕਰੇ ਉਹ ਜਿੰਨੀ ਦਾ ਕਹਿੰਦੇ ਬੋਲ ਬੰਦਾ ਉਹ ਹਨ ਇੱਕ ਤਾਂ ਉਹਦਾ ਮਾਨਦਵਿੱਤੀ ਤੇ ਮਾਨਦਵਿੱਤੀ ਦੀ ਤਰਫ ਉਹ ਜਿਹੜਾ ਉਹ ਤਾਂ ਪਾਣ ਦਾ ਫੁੱਜੀ ਹੈ ਉਹਨਾਂ ਆਪਾਂ ਦਾ ਹੋਰ ਵੀ ਕੰਮ ਕਰ ਲਾਂਗੇ ਆਪਾਂ ਤਾਂ ਬਹੁਤ ਕੋਈ ਨਾ ਕੋਈ ਆਪਾਂ ਦਾ ਕਰਕੇ ਆਏ ਹੋਏ ਆ ਨਾਨ ਪੋਲੀਟਿਕਲ ਬੈਕਗ੍ਰਾਉਂਡ ਤੋਂ ਆਏ ਹੋਏ ਆ ਮੋਬਾਈਲ ਠੀਕ ਕਰ ਲਾਂਗੇ ਕੋਈ ਹੋਰ ਕੰਮ ਕਰ ਲਾਂਗੇ ਖੇਤੀ ਕਰਨਾਂਗੇ ਖਾਲੀ ਡਰੇ ਨੇ ਜੋ ਅੱਕਾ ਨੂੰ ਕੱਖ ਨਹੀਂ ਕਰਨਾ ਆਉਂਦਾ ਇਹ ਨਵੀਂ ਕਿਸਮ ਦੇ ਬੇਰਗਿਦਾਰੀ ਪੈਦਾ ਹੋ ਗਏ ਮੈਨੂੰ ਹੋਛਿਆ ਪਾਪੀ ਆ ਕੇ ਹੁਣ ਨਾ ਆਉਣਾ ਇਹਨਾਂ ਦਾ ਕੀ ਕਰੀਏ ਹੁਣ ਇਹ ਨਵੀਂ ਕਿਸਮ ਦੇ ਬੇਰਗਿਦਾਰ ਨੇ ਜੇ ਤੁਹਾਨੂੰ ਦਿਤਾਓ ਚਾਹਵੇਂ ਇਹ ਦਈਏ ਲੋਕ ਹੀ ਜਿਤਾਉਣਗੇ ਮੈਂ ਹੀ ਜਿਤਾਉਣਾ ਇਹ ਲੋਕਾਂ ਕੋਲ ਜਾਂਦੇ ਨੇ ਲੋਕ ਛੇਤਰ ਕੱਢਦੇ ਨੇ ਮੂਹਰੇ ਆ ਜੋ ਕਹਿੰਦੇ ਤੁਹਾਨੂੰ ਇਣੀ ਕਿਤੇ ਸੀ ਅਰੇ ਉਹ ਲੋਕ ਡਰ ਗਏ ਹੋਏ ਆ ਪੰਜਾਬ ਬਚਾਓ ਇਕ ਤਾਂ ਮੈਨੂੰ ਇਹ ਸਮਝ ਆਉਣੀ ਪੰਜਾਬੀ ਲੋਕਾਂ ਬਚਾਈਏ ਇੱذ ਇਨ੍ਹਾਂ ਨੂੰ ਤਾਂ ਬਚਾ ਕੇ ਹਟਾਉਣੇ ਹੋਊਗੇ ਉਦੋਂ ਉੱਤੇ ਛਤਰੀ ਲਾ ਰੱਖੀ ਐ ਜੀ ਜੀ ਤੇ ਕਿਤੇ ਸਰਕਾਰਤਾ ਜੀ ਨੂੰ ਗਰਮੀ ਨਾ ਲੱਗ ਜੇ ਲੈ ਕਿਹਦਾ ਟੈਂਪਰੇਚਰ ਤਾਪਮਾਨ ਪੁੱਛ ਕੇ ਜਾਂਦੇ ਪੰਜਾਬ ਦੇ ਵਿੱਚ ਇਹ ਕਿਤੇ ਗੋਤਾ ਮੰਦਰ ਵੀ ਜਲ ਹੋ ਗਏ ਕਾ ਤਾਪਮਾਨ ਪੁੱਛ ਕੇ ਜਾਂਦੇ ਆ ਟੈਂਪਰੇਚਰ ਹਾਊ ਮੱਚ ਇਜ਼ ਦ ਟੈਂਪਰੇਚਰ ਸਰ ਇਟਸ 14 ਡਿਗਰੀ ਓ ਮਾਈ ਗਾਡ ਇਟਸ ਟੂ ਹਾਰਟ ਜਦੋਂ 30 ਡਿਗਰੀ ਹੋਇਆ ਉਹ ਦਸੇ ਦੋ ਘੰਟੇ ਵਾਸਤੇ ਪੰਜਾਬ بچਾਵਾਂਗੇ ਇਹ ਨਹੀਂ ਜਿੰਨੇ ਚਿਰ ਤੇ ਹੈ ਪਿਆਰ ਹੁੰਦੇ ਆ ਉਹਨੇ ਜਿੰਨਾ 15 ਪਿੰਡ ਕੱਢ ਦਿੰਨਾ ਕਿਉਂਕਿ ਅਸੀਂ ਕਹਿੰਦਾ ਤੱਕੜਾ ਮੈਨੂੰ ਪੱਤਰਕਾਰ ਕਹਿੰਦੇ

ਸਵੇਰੇ ਹੋਰ ਆਰਦੇ ਇੱਕਦਿਆਂ ਦੇ ਆ ਸਹੀ ਕਰਨ ਦਾ ਮੌਕਾ ਹੈ ਨਹੀਂ ਥੋਡੇ ਬਾਰੇ ਐਂ ਕਹਿ ਲਾਗੇ ਕੋਤਸ ਹਸਪਤਾਲ ਕੀ ਹੈ ਜਿਹੜਾ ਮਾਦੀ ਖੜਾ ਕਰ ਦੋ ਵੋਟਾਂ ਪਾਈ ਦਿੰਦੇ ਨੇ ਇਹ ਤੋਂ ਪਹਿਲਾਂ ਪੱਤਾ ਬੰਦੇ ਵਾਲਾ ਇੱਕ ਪਹਿਲਾਂ ਨਿਰੋਧ ਕਰਨਾ ਲੈ ਲਿਆ ਸੀ ਉਸ ਤੋਂ ਬਾਅਦ ਉਹ ਨਲਕੇ ਵਾਲਾ ਲੈ ਲਿਆ ਉਹਨੇ ਪਤੰਦਰ ਨਹੀਂ ਫਿਲਮਾਂ ਚ ਬਾਟੇ ਦੇ ਪੱਲੇ ਪਾਸੇ ਨਲਕੇ ਬਹੁਤ ਬੱਤੇ ਇੱਧਰ ਲਵਾਇਆ ਨੇ ਨਹੀਂ ਦੁਕਾਨੀਆਂ ਚ ਜਾਂ ਕੋਈ ਕੋਈ ਨਾਟਕਾਲ ਨਾਲ ਲਵਾਇਆ ਹੋਵੇ ਸੋ ਹੋਰ ਮੌਕਾ ਹੈ ਆਪਦੇ ਤੋਂ ਆਪ ਨੂੰ ਮੋਟਾ ਪਾਓ ਮੇਰੇ ਹੱਥ ਬੰਨੇ ਕੇ ਨਹੀਂ। ਆਪਦੇ ਲੋਕਾਂ ਤੋਂ ਆਪ ਨੂੰ ਮੋਟਾ ਪਾਓ। ਆਹੋ ਜਿਹਨੇ ਜੀਨੇ ਥੋਡੇ ਨੇ ਜਿਹਨੇ ਥੋਡੇ ਵਰਗੀ ਜ਼ਿੰਦਗੀ ਥੋਡੇ ਵਰਗੀ ਗਰੀਬੀ ਹੰਢਾਈ ਹੋਈ ਆ ਉਹਨੂੰ ਮੋਟਾ ਪਾਓ। ਜਿਹਦੇ ਪਿੰਡੇ ਤੇ ਪਤਾ ਉਹਨੂੰ ਕਿ ਆ ਇੰਨਾ ਖਰਾ ਹਾਲ ਐ ਇੱਥੇ ਜਿਹੜਾ ਕੱਲੀ ਕੱਲੀ ਗਲੀ ਜਾਣਦਾ ਐ ਜਿਹੜਾ ਕੱਲਾ ਕੱਲਾ ਸੀਵਰੇਜ ਦਾ ਟੱਕਣ ਜਾਣਦਾ ਉਹਨੂੰ ਮੋਟਾ ਪਾਓ। ਆਪਾਂ ਲਿਖਿਆ ਨੇ ਉਹਨਾਂ ਤੋਂ ਬੰਬੇ ਆਦੋ। ਸੋ ਵੀਰੋ ਮੈਂ ਵੀ ਕਲਾਕਾਰ ਸੀ ਪਰ ਮੈਂ ਨਹੀਂ ਹੈ ਨਾ ਇਹ ਕਲਾਕਾਰੀ ਚ ਆ ਕਲਾਕਾਰੀ ਛੱਡ ਕੇ ਆ ਗਿਆ ਉਹ ਤੁਮਾ ਫੇਰ ਕਰ ਜਾ ਮੈਂ ਨਾ ਇਹ ਜਿਹੜੀ ਰਲ ਨੀ ਪੀ ਹੈ 9 ਤੋਂ 5 ਵਾਲੀ ਗੇਮ ਨਹੀਂ ਹੈਗੀ ਇਹ ਇਹਦਾ ਕੋਈ ਪਤਾ ਨਹੀਂ ਕਿੱਥੇ ਕਦੋਂ ਫੋਨ ਆ ਜੇ ਲੋਕਾਂ ਦਾ ਕਿ ਮੈਨੂੰ ਹਸਪਤਾਲ ਜਾਣਾ ਹੈ ਜੀ ਜਿਨੂਰੀ ਸਾਨੂੰ ਡਾਕਟਰ ਤੇ ਉੱਤੇ ਹਸਪਤਾਲ ਦਾਤ ਕਰਾਉ ਇਹ ਤਾਂ ਸੇਵਾ ਹੈ ਜੇਵਾ ਕਰ ਰਹੇ ਪਰਸੇ ਕਮਾਉ ਨਹੀਂ ਹੋਇਆ ਮੈਂ ਅਸੀਂ ਪੈਸੇ ਕਮਾਉ ਨਹੀਂ ਆਏ ਪੈਸੇ ਕਮਾਉਣੇ ਹੁੰਦੇ ਫਿਲਮਾਂ ਚਟਵਾ ਲੈਣ ਦੇ ਪੈਸੇ ਕਮਾਉਣੇ ਹੁੰਦੇ ਬਹੁਤ ਪੰਜਾਬ ਦੇ ਔਰ ਲੋਕ ਸਭਾ ਗਰਦਾਸਪੁਰ ਦੇ ਲੋਕ ਕਿਉਂਕਿ ਆ ਪ੍ਰਾਣੀਆਂ ਜਿਹੜੀਆਂ ਸਰਕਾਰਾਂ ਰਹੀਆਂ ਨੇ ਇਹਨਾਂ ਨੂੰ ਤਸੱਲੀ ਨਾ ਦੇਖ ਲਿਆ ਇਹਨਾਂ ਦੀਆਂ ਗੁਟਕਾ ਸਾਹਿਬ ਹੱਥ ਚ ਫੜ ਕੇ ਸੋਹਾ ਖਾਣੀਆਂ ਉਸ ਤੋਂ ਬਾਅਦ ਉਹਨਾਂ ਗੱਲਾਂ ਦੇ ਪੂਰੇ ਨੇ ਉਤਰਨਾ ਅੱਜ ਤੁਹਾਡੇ ਆਪ ਜੀ ਦੇ ਸਾਰੇ ਸਾਹਮਣੇ ਮੈਂ ਦੋਵਾਂ ਸਾਲਾਂ ਦੇ ਕੀਤੇ ਹੋਏ ਕੰਮ ਜੜੇ ਗਣਾ ਕੇ ਦੱਸੇ ਹੱਲੇ ਕੁਝ ਗਣਾਏ ਕੁਝ ਰਹਿੰਦੇ ਨੇ ਇਹ ਕੀ ਲੈ ਕੇ ਜਾਣਗੇ ਲੋਕਾਂ ਜੀ ਜੀ ਤਾਂ ਵੀ ਐਲਪੀ ਲੀਡਰ ਨਾ ਬੂਕਗੇ ਸੀਮ ਸਾਹਿਬ ਦੇਖੋ ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਿਰਫ ਨੁਕਤਾ ਨੁਕਤਾ ਚੀਨੀ ਤੋਂ ਸਵਾਏ ਹੋਰ ਕੁਝ ਹੈ ਨਹੀਂ ਉਹਨਾਂ ਕੋ ਅਸੀਂ ਤੇ ਕਹਿੰਦੇ ਆ ਵੀ ਕੰਮ ਦੀ ਗੱਲ ਕਰੋ ਹੁਣ ਕਾਦੀਆਂ ਵਿਖੇ ਮਹੱਲਾ ਕਲੀਨਿਕ ਖੋਲ੍ਹ ਕੇ ਦਿੱਤਾ ਹੈ ਆਮ ਲੋਕ ਗਰੀਬ ਲੋਕ ਉੱਥੇ ਆ ਕੇ ਦਵਾਈ ਖਾਂਦੇ ਨੇ ਸੋ ਮੈਂ ਰਣੀ ਹਾਂ ਸਤਾਂ ਔਰ ਮੈਨੂੰ ਮੰਨਣੀ ਆ ਵੀ ਇਹ ਜਿਹੜੇ ਆਪਣੇ ਕਹਿ ਸਕਦਾ ਵੀ ਆਮ ਲੋਕਾਂ ਦਾ ਫਾਇਦਾ ਹੋ ਰਿਹਾ ਚਾਹੇ ਬਿਜਲੀ ਫ੍ਰੀ ਕਰਕੇ ਹੋ ਰਿਹਾ ਸਾਹ ਮਹੱਲਾ ਕਲੀਨਿਕ ਕਰਕੇ ਹੋ ਰਿਹਾ ਹੁਣ ਸਕੂਲ ਆਫ ਐਮਿਨੈਂਸ ਪਾ ਰਹੇ ਆ ਆਮ ਜਨਤਾ ਦਾ ਇਹ ਪਹਿਲੀ ਸਰਕਾਰ ਹੈ ਜਿਨੇ ਫਾਇਦਾ ਕੀਤਾ ਤੁਹਾਨੂੰ ਮੈਂ ਦੱਸ ਦਿਆਂ ਮੈਨੂੰ ਤੇ ਕਈ ਕਾਲੀ ਕਾਂਗਰਸੀ ਬੀਜੇਪੀ ਵਾਲੇ ਕਾਨਿਸਟ ਕਿਹਾ ਜਾਂਦੇ ਨੇ ਯਾਰ ਪਰਵਾਹ ਨਾ ਕਰ ਐਰ ਕੀ ਚਾੜੂ ਫਿਰ ਗਿਆ ਮੈਂ ਹਰ ਕੇ ਪੁੱਛਿਆ ਮੈਂ ਜੈ ਕਲਸੀ ਜਿੰਦਾਬਾਦ ਆਮ ਆਦਮੀ ਪਾਰਟੀ ਗੁਰਮੀਕਰਤਾ ਬੀਜੇਪੀ ਇੱਥੇ ਜਾਂਦੇ ਨੇ ਮੈਂ ਦੱਸਣਾ ਚਾਹਾਂਗਾ ਜੀ ਦਸਨਾ ਚਾਹਾਂਗਾ ਉਹ ਕਹਿੰਦੇ ਨੇ ਕਹਿੰਦੇ ਯਾਰ ਲੰਮਾ ਸਮਾਂ ਸਰਕਾਰਾਂ ਹਵਾਈਆਂ ਆਪਾਂ ਮੁੱਲ ਨਹੀਂ ਕਾ ਪਰ ਇਹ ਪਹਿਲੀ ਸਰਕਾਰ ਹੈ ਜਿੰਨੂੰ ਅਸੀਂ ਵੋਟ ਨਹੀਂ ਪਾਈ ਸਾਡੇ ਵੀ ਬਿੱਲ ਜ਼ੀਰੋ ਆਵੇ ਕਿਤੇ 3-3000 ਬਿੱਲ ਪਰਦੇ ਸਾਂ ਸਾਡੇ ਪਹਿਲੇ ਜ਼ੀਰੋ ਕਿਉਂ ਨਾ ਵੋਟਾਂ ਪਾਵਾਂਗੇ ਰਵਿਕਰਨ ਕਾਲੋਂ বিজেপি ਨੀਚੇ ਬਿਜੇ ਪਰ ਅਨਕਲ ਦਾ ਕਾਲੀ ਕਲ ਦਾ ਵੇਲਾ ਆ ਬੋਲ ਪਹਿਲਾਂ ਚੱਲ ਗਿਆ ਇਹ ਤੇ ਮੈਂ ਤੁਹਾਨੂੰ ਦੱਸਣਾ ਦੱਸਣਾ ਚਾਹਨਾ ਰਵਿਕਰਨ ਕਾਲੋਂ ਜਿਹੜੇ ਨੂੰ ਪਤਾ ਲੱਗਾ ਤੁਹਾਡੇ ਮਾਦੀ ਹੋਣੇ ਵੀ ਭਾਜੀਪੀ ਚ ਗਏ ਨੇ ਸੋ ਉਹਨਾਂ ਦੀ ਮੰਨ ਦੀ ਗੱਲ ਹੈ ਉਹਨਾਂ ਨੂੰ ਲੱਗਾ ਵੀ ਸ਼ਾਇਦ ਬੀਜੇਪੀ ਜਿਹੜੀ ਆ ਉਹ ਬਹੁਤ ਵਧੀਆ ਪਾਰਟੀ ਆ ਪਰ ਮੈਨੂੰ ਲੱਗਦਾ ਵੀ ਬੀਜੇਪੀ ਵਾਲੇ ਜਿਹੜੇ ਨੇ ਪਿੰਡਾਂ ਦੇ ਵਿੱਚ ਜੋ ਰੂਸ ਹੈ ਤੁਹਾਸਾਨਾਂ ਦੇ ਵਿੱਚ ਫਾਇਦਾ ਫਾਇਦਾ ਚੈਰੀ ਕਲਸੀ ਦਾ ਜਦੋਂ ਅਕਾਲੀ ਦਲ ਤੋਂ ਲੀਡ ਕਰ ਰਿਆ ਸੀ ਉਦੋਂ ਬੀਜੇਪੀ ਰਵੀ ਕਨ ਕਾਲੋਂ ਔਰ ਉਥੋਂ ਕਨੈਕਸ਼ਨ ਵੀ ਲੜੀ ਤੇ ਸਮਝਦੇ ਹੋ ਕਿ ਬੀਜੇਪੀ ਚ ਜਾਣ ਨਾਲ ਉਹ ਦੇਦੇ ਦੇ ਬੰਨਾਂ ਨੇ ਕਿੱਥੋਂ ਫਾਇਦਾ ਨੂੰ ਕਿੱਥੋਂ ਫਾਇਦਾ ਮਿਲਦਾ ਹੈ ਦੇਖੋ ਜੀ ਉਥੇ 13 ਤੜੇ ਕਿਉਂਕਿ ਜਿਹੜੀ ਉਥੋਂ ਦੀ ਸਿਆਸਤ ਰਹੀ ਆ ਜਿਹੜੀ ਡਿਪਟੀ ਸੀਗੀਆਂ ਉਹ ਪਰਚਿਆਂ ਦੀ ਸਿਆਸਤ ਰਹੀ ਸੀ ਵੀ ਜੇ ਕੋਈ ਉੱਠਦਾ ਤੇ ਉਹਨੂੰ ਬਿਠਾ ਦਿੱਤਾ ਜਾਂਦਾ ਸੀ ਪਰ ਇਹ ਇਤਰਾ ਬੱਜੀਆਂ ਸੀ ਕੋਈ ਕਾਂਗਰਸ ਵਾਲੀ ਕੋਈ ਕਾਲੀ ਦਲ ਵਾਲੀ ਪਰ ਹੁਣ ਮੈਨੂੰ ਇਨਾ ਪਤਾ ਹੈ ਮੈਨੂੰ ਸਵੇਰ ਦੇ ਮੈਨੂੰ ਕਈ ਐਸੇ ਪਰਿਵਾਰ ਨੇ ਜਿਹੜੇ ਮੇਰੇ ਤੱਕ ਪਹੁੰਚ ਕੀਤੀ ਔਰ ਮੈਂ ਜਿਨ੍ਹਾਂ ਨੂੰ ਜਨਵੀ ਕਰਾ ਰਿਹਾ ਔਰ ਜਿਨ੍ਹਾਂ ਨੂੰ ਮਿਲ ਵੀ ਰਿਹਾ ਹਾਂ ਕਰਨ ਕੀਆ ਕਰਨੇ ਆ ਦੇ ਲੋਕ ਚਾਹੁੰਦੇ ਨੇ ਵੀ ਅਸੀਂ ਰਾਮ ਰਾਜ ਚਾਹੀਦਾ ਸਾਨੂੰ ਇਮਾਨਦਾਰੀ ਸਰਕਾਰ ਹੋਵੇ ਇਮਾਨਦਾਰੀ ਨਾਲ ਅਸੀਂ ਜਿਹੜਾ ਅਮਨ ਸ਼ੇਰ ਸਿੰਘ ਸ਼ਰੀਕਲ ਸਿੰਘ ਦੇਖੋ 45 ਡਿਗਰੀ ਟੈਂਪਰੇਚਰ ਦੇ ਵਿੱਚ ਇੰਨੇ ਹਜ਼ਾਰਾਂ ਲੋਕਾਂ ਦੀ ਗਿਣਤੀ ਦਾ ਰਿਕਾਰਡ ਤੋੜ ਕੱਟ ਜਿਹੜਾ ਇਹ ਬਿਆਨ ਕਰਦਾ ਕਿ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਬੜੀ ਵੱਡੀ ਲੀਡ ਨਾਲ ਜਿੱਤ ਵਰਜ ਕਰ ਰਹੀ ਆ ਔਰ ਮਾਨ ਸਾਹਿਬ ਵੀ ਅੱਜ ਬਹੁਤ ਖੁਸ਼ ਗਏ ਨੇ ਇੱਥੋਂ ਕਿਉਂਕਿ ਬੜੀ ਅੱਛੀ ਗੈਦਰਿੰਗ ਸੀ ਇੰਨੀ ਗਰਮੀ ਦੇ ਬਾਵਜੂਦ ਵੀ ਇਨਾ ਔਰ ਕਈ ਘੰਟੇ ਬਾਅਦ ਵੀ ਲੋਕਾਂ ਨੇ ਵੇਟ ਕਰਕੇ ਮਾਨ ਸਾਹਿਬ ਦੇ ਵਿਚਾਰ ਸੁਨੇ ਆ। ਸੋ ਬਹੁਤ ਹੀ ਵਧੀਆ ਅੱਜ ਲੋਕ ਸਭਾ ਗੁਰਦਾਸਪੁਰ ਨੂੰ ਬਹੁਤ ਵੱਡਾ ਹਲਾਰਾ ਜਿਹੜਾ ਵਾ ਇਲੈਕਸ਼ਨ ਨੂੰ ਮਿਲਿਆ ਮਾਨ ਸਾਹਿਬ ਦੀ ਆਮਦ ਦੇ ਨਾਲ। ਇੱਕ ਤੁਸੀਂ ਲਿਸਟ ਦਿੱਤੀ ਸੀ। ਲਿਸਟ ਸਟੇਜ ਤੋਂ ਵੀ ਅਨਾਉਂਸ ਕੀਤੀ ਮੰਗਾਂ ਦੀ ਹਲਕੇ ਦੀ ਮੰਗਾਂ ਜਿਹੜੀਆਂ। ਤਾਂ ਉਹਦੇ ਬਾਰੇ ਕੀ ਮਾਨ ਸਾਹਿਬ ਨੇ ਕਿਉਂਕਿ ਇਲੈਕਸ਼ਨ ਕੋਰਡ ਲੱਗਾ ਹੋਇਆ ਵਾ ਉਹ ਕੁਝ ਅਨਾਉਂਸ ਨਹੀਂ ਕਰ ਸਕਦੇ। ਸਾਰੀਆਂ ਮੰਗਾਂ ਜਿਹੜੀਆਂ ਨੇ ਅਸੀਂ ਲਿਖਤੀ ਰੂਪ ਚ ਵੀ ਮਾਨ ਸਾਹਿਬ ਨੂੰ ਦਿੱਤੀਆਂ ਨੇ। ਇੱਕ ਇੱਕ ਕਰਕੇ ਉਹਨਾਂ ਮੰਗਾਂ ਤੇ ਗੌਰ ਹੋ ਕੇ ਉਹ ਮੰਗਾਂ ਜਿਹੜੀਆਂ ਨੇ ਪੂਰੀਆਂ ਹੋਣ ਰਵਿਕਰਨਾਲੂ ਕਵਨ ਨੇ ਅਕਾਲੀ ਦਲ ਚੋਂ ਕੱਟਿਆ ਜਾਣਾ ਬੀਜੇਪੀ ਜੁਆਇਨ ਕਰ ਜਾਣਾ ਕੋਈ ਪਹਿਲੀ ਗੱਲ ਤੇ ਮੈਨੂੰ ਇੱਕ ਦਲ ਦਾ ਦੁੱਖਾ ਮਲਾਲ ਵੀ ਆ ਕਿ ਜਿਹੜੇ ਟਕਸਾਲੀ ਪਰਿਵਾਰ ਸੀ ਦੇਖੋ ਤਿੰਨ ਤਿੰਨੇ ਮੇਨ ਲੀਟਰ ਹੁੰਦੇ ਰਹੇ ਆ ਸੇਠਾਂ ਸਾਹਿਬ ਕਾਲੋਂ ਸਾਹਿਬ ਤੇ ਲਗਾ ਸਾਹਿਬ ਤਿੰਨੇ ਹੀ ਲੀਟਰ ਜਿਹੜੇ ਆ ਉਹਨਾਂ ਦੇ ਪਰਿਵਾਰ ਅਕਾਲੀ ਦਲ ਚੋਂ ਮੰਨਫੀ ਹੋ ਗਏ ਆ ਔਰ ਅਕਾਲੀ ਦਲ ਜਿਹੜਾ ਵਾ ਜ਼ਿਲ੍ਹਾ ਗੁਰਦਾਸਪੁਰ ਚ ਔਰ ਸਮੁੱਚੇ ਪੰਜਾਬ ਚ ਖਤਮ ਹੋਣ ਦੀ ਤਰਫ ਚੱਲ ਗਿਆ ਔਰ ਰਵਿਕਰਨ ਕਾਲੋਂ ਜੀ ਬੀਜੇਪੀ ਚ ਗਏ ਆ ਉਹਨਾਂ ਦਾ ਆਪਣਾ ਇਹ ਫੈਸਲਾ ਵਾ ਉਹਨਾਂ ਨੂੰ ਮੁਬਾਰਕ ਹੈ ਪਰ ਬੀਜੇਪੀ ਦਾ ਜਿਹੜਾ ਹੁੰਦਾ ਉਹ ਸਾਡੇ ਪਠਾਨਕੋੜ ਜ਼ਿਲ੍ਹੇ 'ਚ ਤਾਂ ਹੋ ਸਕਦੀ ਹੈ ਪਰ ਜ਼ਿਲ੍ਹੇ ਗੁਰਦਾਸਪੁਰ 'ਚ ਘੱਟ ਹੈ। ਸ਼ਾਇਦ ਇਹਦਾ ਫਾਇਦਾ ਸ਼ਾਇਦ ਆਮ ਆਦਮੀ ਪਾਰਟੀ ਨੂੰ। ਹਾਂ ਕਿਉਂਕਿ ਸਾਡਾ ਜਿਹੜਾ ਮੁਕਾਬਲਾ ਵਾ ਬਹੁਤ ਸਾਲਾਂ ਅਕਾਲੀ ਦਲ ਦਾ ਕੋਟ ਬੈਕ ਮੈਂ ਸਟੇਜ ਤੋਂ ਵੀ ਅਨਾਉਂਸ ਕੀਤਾ ਕਿ ਡੇਰਾ ਬਾਬਾ ਨਾਨਕਾ ਲਕੇ ਵਾਲੇ ਜਿਹੜੇ ਅਕਾਲੀ ਆ ਉਹਨਾਂ ਹੁਣ ਭਾਜ ਭਾਜ ਤੇ ਜਾਣਾ ਨਹੀਂਗਾ। ਉਹਨਾਂ ਕੋਲ ਹੁਣ ਆਪਸ਼ਨ ਉਹਨਾਂ ਦਾ ਖਸਮ ਹੀ ਕੋਈ ਨਹੀਂ ਰਹਿ ਗਿਆ। ਸੋ ਇਸ ਕਰਕੇ ਹੁਣ ਆਪਸ਼ਨ ਹੀ ਇਹ ਬਚਦੀ ਹੈ। ਨੈਚੁਰਲ ਆਪਸ਼ਨ ਜਿਹੜੀ ਆਮ ਆਦਮੀ ਪਾਰਟੀ ਔਰ ਆਉਣ ਵਾਲੇ ਸਮੇਂ 'ਚ ਅਸੀਂ ਵੱਡੀ ਗਿਣਤੀ 'ਚ ਆਕਾਲੀ ਧੜੇ ਜਿਹੜੇ ਆ ਚੇਅਰਮੈਨ ਬਲਾਕ ਸੰਮਤੀ ਮੈਂਬਰ ਸਰਪੰਚ ਅਸੀਂ ਵੱਡੀ ਗਿਣਤੀ